Good morning friends. ਬਹੁਤ ਲੋਕ ਆ YouTube ਤੇ, Instagram ਤੇ, Facebook ਤੇ ਬਹੁਤ ਲੋਕ ਦਵਾਈਆਂ ਦੀ ਗੱਲਾਂ ਕਰਦੇ ਆ, ਇਹ ਦਵਾਈ ਖਾ ਲਓ, ਉੱਥੇ ਕੰਮ ਕਰੂ, ਇਹ ਦਵਾਈ ਖਾ ਲਓ, ਉੱਥੇ ਕੰਮ ਕਰੂ। ਕੀ ਵਾਕਈ ਹੀ ਦਵਾਈਆਂ ਕੰਮ ਕਰਦੀਆਂ ਵਾ? ਇਸ ਬਾਰੇ ਗੱਲ ਕਰਾਂਗੇ। ਐਗਜ਼ਾਮਪਲ, ਕਿਸੇ ਵਿਅਕਤੀ ਨੂੰ ਛਿੱਕਾਂ, ਜ਼ੁਕਾਮ, ਖੰਘ, ਰੇਸ਼ਾ, ਸਾਹ ਦੀ ਸਮੱਸਿਆ ਵਾ। ਚਾਰ ਮਰੀਜ਼ ਆਉਂਦੇ ਆ, ਚਾਰਾਂ ਮਰੀਜ਼ਾਂ ਦੀ ਇੱਕ ਦਵਾਈ ਦੀ, ਚਾਰਾਂ ਮਰੀਜ਼ਾਂ ਦੀ ਦਵਾਈ ਦੀ ਅੱਡੋ ਅੱਡ ਦਵਾਈਆਂ ਚੇਂਜ ਹੋ ਜਾਣੀਆਂ ਵਾ। ਜਿਵੇਂ ਪਹਿਲਾ ਮਰੀਜ਼ ਆ ਗਿਆ ਜਿਸ ਨੂੰ ਠੰਡ ਵਿੱਚ ਤਕਲੀਫ ਵੱਧਦੀ ਆ, ਠੰਡ ਬਿਲਕੁਲ ਨਹੀਂ ਸਹਿ ਸਕਦਾ, ਥੋੜ੍ਹੀ ਠੰਡ ਲੱਗਣ ਨਾਲ ਛਿੱਕਾਂ, ਜ਼ੁਕਾਮ, ਰੇਸ਼ਾ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ ਵਾ। ਸਰਦੀ ਵਿੱਚ ਤਕਲੀਫ ਵੱਧਦੀ ਆ, ਉਹਦੀ ਦਵਾਈ ਕੁਝ ਵੱਖਰੀ ਆ। ਦੂਜਾ ਮਰੀਜ਼ ਆ ਗਿਆ, ਉਸ ਨੂੰ ਚਾਰ ਪੰਜ ਸਾਲ ਪਹਿਲਾਂ ਕੋਈ ਸਕਿਨ 'ਤੇ ਇਨਫੈਕਸ਼ਨ ਸੀ, ਐਲਰਜੀ ਸੀ। ਡਾਕਟਰਾਂ ਨੇ ਡਾਕਟਰਾਂ ਨੇ ਉਹ ਜਾਂ ਉਹਨਾਂ ਨੇ ਆਪ ਟੀਕੇ ਮਲਮਾਂ ਲਾ ਕੇ ਉਸ ਨੂੰ ਅੰਦਰ ਦਬਾਤਾ। ਦਬਿਆ ਹੋਇਆ ਮਿਆਜ਼ਮਾ ਲੰਗਸ ਇਫੈਕਟ ਕਰ ਗਿਆ, ਸਾਹ ਫੁੱਲਣ ਲੱਗ ਗਿਆ ਅਤੇ ਦਮ ਪੱਟਣ ਲੱਗ ਗਿਆ, ਸਾਹ, ਰੇਸ਼ਾ, ਛਿੱਕਾਂ, ਜ਼ੁਕਾਮ ਹੋਣ ਲੱਗ ਗਈਆਂ। ਉਸ ਦੀ ਦਵਾਈ ਕੁਝ ਹੋਰ ਆ। ਤੀਜਾ ਮਰੀਜ਼ ਆ ਆ ਗਿਆ, ਉਹ ਮਰੀਜ਼ ਕਹਿੰਦਾ ਵੀ ਉਸ ਦੇ ਮੰਮੀ ਡੈਡੀ ਨੂੰ ਵੀ ਇਹ ਸਮੱਸਿਆ ਸੀਗੀ, ਯਾਨੀ ਕਿ ਉਹ ਇਹ ਸਮੱਸਿਆ ਉਸ ਨੂੰ ਜੈਨੇਟਿਕ ਮਿਲੀ ਆ, ਸਮੱਸਿਆ ਪਰਿਵਾਰ 'ਚੋਂ ਮਿਲੀ ਆ, ਉਸ ਦੀ ਦਵਾਈ ਕੁਝ ਹੋਰ ਆ। ਚੌਥਾ ਮਰੀਜ਼ ਆ ਗਿਆ, ਉਸ ਨੂੰ ਉਹ ਕਹਿੰਦਾ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮੈਨੂੰ ਟਾਈਫਾਇਡ ਦੀ ਸਮੱਸਿਆ ਸੀ, ਡੇਂਗੂ ਸੀ ਜਾਂ ਇਨਫੈਕਸ਼ਨ ਸੀ। ਐਗਜ਼ਾਮਪਲ ਆਪਾਂ ਗੱਲ ਕਰ ਰਹੇ ਹਾਂ, ਉਹ ਜਿਸ ਨਾਲ ਇਹ ਬਿਮਾਰੀਆਂ ਨੇ ਉਸਦੀ ਸਰੀਰ ਨੂੰ, ਸਰੀਰ ਦੀ ਇਮਿਊਨਿਟੀ ਨੂੰ ਬਿਲਕੁਲ ਹੀ ਵੀਕ ਕਰਤਾ, ਸਰੀਰ ਦੀ ਇਮਿਊ ਇਮਿਊਨਿਟੀ ਬਿਲਕੁਲ ਡਾਊਨ ਕਰਤੀ ਆ, ਜਿਸ ਕਾਰਨ ਸਰਦੀ ਹੋਵੇ, ਗਰਮੀ ਹੋਵੇ, ਥੋੜ੍ਹੀ ਜਿਹੀ ਨਾ ਗਰਮੀ ਸਹਿ ਸਕਦੇ, ਨਾ ਸਰਦੀ ਸਹਿ ਸਕਦੇ ਆ। ਛਿੱਕਾਂ, ਜ਼ੁਕਾਮ, ਐਲਰਜੀ, ਸਾਹ ਚੜ੍ਹਨਾ, ਖੰਘ ਲੱਗਣਾ, ਇਨਫੈਕਸ਼ਨ ਜਲਦੀ ਹੋ ਜਾਂਦੀ ਆ। ਯਾਨੀ ਕਹਿਣ ਦੇ ਮਤਲਬ ਆ, ਹਰ ਇੱਕ ਮਰੀਜ਼ ਦੇ ਅੱਡੋ ਅੱਡ ਸਿੰਪਟਮ ਹੁੰਦੇ ਆ, ਹਰ ਮਰੀਜ਼ ਦੀ ਇੱਕ ਅੱਡੋ ਅੱਡ ਹਿਸਟਰੀ ਹੁੰਦੀ ਆ, ਕੋਈ ਬਿਮਾਰੀ ਹੁੰਦੀ ਆ, ਕੋਈ ਮਿਆਜ਼ਮਾ ਦੱਬਿਆ ਹੁੰਦਾ ਵਾ ਅਤੇ ਇਹ ਸਭ ਕੁਝ ਸਮਝਣਾ ਪੈਂਦਾ ਵਾ। ਡਾਕਟਰ ਨੂੰ ਬੜਾ ਗਹਿਰਾਈ 'ਚ ਜਾ ਕੇ ਸਮਝਣਾ ਪੈਂਦਾ ਵੀ ਇਹ ਸਮੱਸਿਆ ਨੂੰ ਕਿਸ ਚੀਜ਼ ਤੋਂ ਆ ਰਹੀ ਆ, ਕਿਸ ਵ ਵੈਦਰ ਵਿੱਚ, ਕਿਸ ਵਾਤਾਵਰਨ ਵਿੱਚ ਉਸਨੂੰ ਤਕਲੀਫ ਵੱਧ ਰਹੀ ਆ। ਸੋ ਕਿਸੇ ਪਿੱਛੇ ਲੱਗ ਕੇ ਕੋਈ ਵੀ ਐਵੇਂ ਨਾ ਦਵਾਈ ਖਾਇਆ ਕਰੋ। ਡਾਕਟਰ ਬਹੁਤ YouTube 'ਤੇ ਬੋਲਦੇ ਆ, ਇਹ ਦਵਾਈ ਖਾ ਲਓ, ਯੋ ਦਵਾਈ ਖਾ ਲਓ, ਇਹ ਇੱਥੇ ਕੰਮ ਕਰੂ, ਉੱਥੇ ਕੰਮ ਕਰੂ। ਇਹ ਦਵਾਈਆਂ ਬਿਲਕੁਲ ਕੰਮ ਨਹੀਂ ਕਰਦੀਆਂ। ਐਵੇਂ ਹੋਮੋਪੈਥੀ ਨੂੰ ਬਦਨਾਮ ਨਾ ਕਰੋ। ਹੋਮੋਪੈਥੀ ਪੜ੍ਹਨੀ ਕੁਝ ਹੋਰ ਆ।